आपका इसके बारे में क्या कहना चाहोगे आप?
ਉਹ ਤਾਂ ਚੁੱਪ ਕਰ ਮੈਂ।
बताइए, आप बताइए, आप इसके बारे।
ਚੱਲ ਭਰਾ, ਮੈਂ ਸਮਾਨ ਚੱਕਾਂ।
ਸਤਿ ਸ਼੍ਰੀ ਅਕਾਲ। ਅੱਜ ਦੇ ਦਿਨ ਦੀ ਸ਼ੁਰੂਆਤ ਹੋਈ ਹੈ ਇੱਕ ਬਹੁਤ ਹੀ ਸੋਹਣੀ ਸਵੇਰ ਦੇ ਨਾਲ। ਅੱਜ ਕੱਲ੍ਹ ਰਾਤ ਛੋਟੇ ਬੇਬੀ ਨੇ ਕਾਫੀ ਜ਼ਿਆਦਾ ਪਰੇਸ਼ਾਨ ਕੀਤਾ। ਨੀਅਰ ਅਬਾਊਟ ਗਿਆਰਾਂ ਵਜੇ ਤੋਂ ਲੈ ਕੇ ਉਹ ਡੇਢ ਦੋ ਵਜੇ ਤੱਕ ਸੋਇਆ ਨਹੀਂ। ਉਸਦੇ ਸੌਣ ਤੋਂ ਬਾਅਦ ਸਾਨੂੰ ਨੀਂਦ ਆਈ। ਸੋ ਹੁਣ ਉੱਠੇ ਹਾਂ, ਅੱਜ ਲੇਟ ਹੋ ਗਿਆ ਉੱਠਣ 'ਚ। ਹੁਣ ਦਿਨ ਭਰ ਦੇ ਕੰਮ ਜੋ ਡੇਲੀ ਰੂਟੀਨ ਦੇ ਕੰਮ ਹੁੰਦੇ ਆ, ਉਹ ਕਰਨੇ ਆ। ਹੁਣ ਚਾਹ ਨਾਸ਼ਤਾ ਕਰਕੇ ਉਸ ਤੋਂ ਬਾਅਦ ਹਰਵੀਰ ਨੂੰ ਸਕੂਲ ਛੱਡਣ ਜਾਣਾ ਅਤੇ ਉਸ ਤੋਂ ਬਾਅਦ ਆਫਿਸ ਵਰਕ ਹੈ। ਆਫਿਸ ਵਰਕ ਦੇ ਦੌਰਾਨ ਸਾਨੂੰ ਕੀ ਕੀ ਕੰਮ ਕਰਨੇ ਆ, ਕੀ ਕੀ ਪਲਾਨ ਬਣਦੇ ਆ, ਉਹ ਫਿਰ ਉਸ ਟਾਈਮ ਹੀ ਦੇਖਾਂਗੇ। ਸੋ ਬਣੇ ਰਹੋ ਵੀਡੀਓ 'ਚ, ਦੇਖਦੇ ਹਾਂ ਕੀ ਕੀ ਹੁੰਦਾ ਅੱਜ।
ਮੈਂ ਕਿਹਾ ਮੈਂ ਤੇਰੀ ਡੱਬੇ ਨਾਲ ਕਹਿ ਰੱਖੀ ਹੋਵਾ।
ਅੱਜ ਇਸਕਾ ਤੀਸਰਾ ਮਹੀਨਾ ਪੂਰਾ ਹੋ ਗਿਆ। ਅੱਜ ਛੱਬੀ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਪੱਚੀ ਹੈ। ਸੋ ਸ਼ਰਾਰਤੀ ਬੱਚਾ, ਸਾਰੀ ਰਾਤ ਸੌਣ ਨਹੀਂ ਦਿਆ ਅੱਜ ਇਸਨੇ, ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਿਆ। ਚਲੋ ਬਈ, ਕਰਦੇ ਹਾਂ ਓਪਨਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫਾਈ, ਸਾਫ ਸਫਾਈ, ਡੇਲੀ ਰੂਟੀਨ ਦਾ ਵਰਕ ਆਪਣਾ। ਉਸ ਤੋਂ ਬਾਅਦ ਹਰਵੀਰ ਨੂੰ ਜਾਣਾ ਸਕੂਲ ਛੱਡਣ। ਸਕੂਲ ਛੱਡਣ ਤੋਂ ਬਾਅਦ ਫਿਰ ਚੱਲ ਹਰਵੀਨ ਸਕੂਲ ਤਿਆਰ ਹੈ? ਹਾਂ ਤਿਆਰ ਹੈ, ਚਲੋ ਫਿਰ। छुच्छू पोटी उठा नहीं अभी तक। छुच्छू पोटी का आज तीसरे महीने वाला बर्थडे है। सो ਹਲੇ ਕੂਲਰ ਵੀ ਲੈ ਕੇ ਜਾਣਾ ਉੱਧਰ, ਰਾਤ ਮੈਂ ਚੱਕ ਲਿਆ ਇਹਦਾ। ਏ ਸੀ ਦੀ ਸਰਵਿਸ ਕਰਾਉਣੀ ਹੈ, ਬਾਕੀ ਹੈ ਪੈਂਡਿੰਗ ਹੈ, ਉਹ ਵੀ ਕਰਦੇ ਹਾਂ। ਦੇਖੋ ਆਪਣੇ ਆਪ ਕਰ ਲਾਂਗੇ, ਮਸ਼ੀਨ ਪਈ ਹੈ ਆਪਣੇ ਪਾਸ। ਅਤੇ ਬਸ ਉਹ ਕਰਨ ਤੋਂ ਬਾਅਦ ਫਿਰ ਤਾਂ ਕੂਲਰ ਇੱਧਰ ਲਿਆਉਣ ਦੀ ਲੋੜ ਨਹੀਂ, ਕਿਉਂਕਿ ਬੱਚਾ ਛੋਟਾ, ਉਹਨੂੰ ਲੋੜ ਪੈਂਦੀ ਹੈ ਰਾਤ ਨੂੰ, garmi ਮੰਨਦਾ ਕਾਫੀ ਜ਼ਿਆਦਾ ਦਵਾਈਆਂ ਕਰਕੇ। ਸੋ ਚਲੋ ਹਵੀਨ ਨੂੰ ਆਉਂਦੇ ਹਾਂ ਛੱਡ ਕੇ ਸਕੂਲ, ਉਸ ਤੋਂ ਬਾਅਦ ਮਿਲਦੇ ਹਾਂ। ਅੱਜ ਕੱਲ੍ਹ ਧੂੜ ਬਹੁਤ ਜ਼ਿਆਦਾ ਹੈ ਔਰ ਮੱਛਰ ਵੀ ਹੈ, ਐਨਕ ਲਾਉਣੀ ਜ਼ਰੂਰੀ ਹੈ। ਮੈਂ ਦੇਖ ਰਿਹਾ ਵੀ ਕਿ ਐਨਕ ਉਰੇ ਹੈ ਜਾਂ ਕਿੱਥੇ ਹੈ, ਉਰੇ ਤਾਂ ਹੈ ਹੀ ਨਹੀਂ ਯਾਰ, ਐਨਕ ਰੱਖ ਕੇ ਭੁੱਲ ਗਿਆ ਮੈਂ। ਇਹ ਬਹੁਤ ਬੜੀ ਦਿੱਕਤ ਹੈ ਸਾਲੀ, ਐਨਕ ਨਹੀਂ ਮਿਲਦੀ ਟਾਈਮ 'ਤੇ। ਚਲੋ ਅੰਦਰ ਦੇਖਦੇ ਹਾਂ। ਸਭ ਤੋਂ ਬੜੀ ਦਿੱਕਤ ਆਉਂਦੀ ਹੈ ਐਨਕ ਲੱਭਣ ਦੀ, ਜਿੱਥੇ ਜਿੱਥੇ ਬੈਠਦਾ ਮੈਂ ਉੱਥੇ ਰੱਖ ਕੇ ਭੁੱਲ ਜਾਂਦਾ ਉਸ ਚੀਜ਼ ਨੂੰ ਯਾਰ, ਦੇਖਣੀ ਪਏਗੀ ਐਨਕ। ਦੇਖੀ, ਵੇਅਰ is my ਐਨਕ?
ਮਿਲ ਗਈ ਆ ਪਈ ਐਨਕ। ਤੇ ਇੱਕ ਲੈਣਾ ਆਪਾਂ ਨੇ ਰੁਮਾਲ, ਰੁਮਾਲ ਰੁਮਾਲ ਵੀ ਮਿਲ ਗਿਆ। ਆਪਾਂ ਹੈਗੇ ਰੈਡੀ। ਹਰਵੀਨ ਹੁਣ ਕਦ ਆਏਗਾ ਨਿਕਲ ਕੇ ਅੰਦਰੋਂ ਤਿਆਰ ਹੋ ਕੇ ਪਤਾ ਨਹੀਂ, ਬਟ ਅਸੀਂ ਰੈਡੀ ਹਾਂ। ਚਲੋ ਇੱਕ ਵਾਰ ਫਿਰ ਤੋਂ ਗੁੱਡ ਮਾਰਨਿੰਗ। ਸਾਢੇ ਸੱਤ ਹੋਏ ਆ, ਧੁੱਪ ਇੰਨੀ ਜ਼ਿਆਦਾ ਚੜ੍ਹ ਗਈ ਹੈ ਨਾ, ਅਤੇ ਮੌਸਮ ਪੂਰਾ ਗਰਮ ਹੋਇਆ ਪਿਆ, ਸ਼ਾਂਤ ਮਾਹੌਲ ਹੈ। ਚਲੇ ਰੱਖ ਬੈਗ। ਚਲੋ ਮਿਲਦੇ ਹਾਂ ਹਰਵੀਨ ਨੂੰ ਸਕੂਲ ਛੱਡਣ ਤੋਂ ਬਾਅਦ, because camera handle ਨਹੀਂ ਹੁੰਦਾ, ਨਹੀਂ ਤਾਂ ਉਹਦੀ ਵੀ ਵੀਡੀਓ ਬਣਾ ਲੈਣੀ ਸੀਗੀ। ਕੈਮਰਾ ਹੈਂਡਲ ਕਰਨਾ ਬਹੁਤ ਔਖਾ ਕਿਉਂਕਿ ਕਿ ਕਿ ਚਲੋ ਹਰਵੀਨ ਨੂੰ ਸਕੂਲ ਮੈਂ ਛੱਡ ਕੇ ਆ ਕੇ ਦੇਖਿਆ ਹਮਾਰਾ ਛਿੱਛੂ ਵੀ ਉੱਠ ਗਿਆ। ਛੀ ਜੀ ਅੱਛੂ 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 ਛੂ ਓ ਓ ਓ ਓ ਓ ਓ ਓ ਨਾਓ ਆਫਿਸ ਦਾ ਕੰਮ ਦਾ ਕਾਰੋਬਾਰ। ਸੋ ਹਰਵੀਨ ਨੂੰ ਲੈ ਕੇ ਵਾਪਸ ਆਇਆ ਸੀ। ਧੁੱਪ ਦੇਖਣੀ ਆ ਬਾਹਰ, ਧੁੱਪ, ਓਹੋ ਕਿੰਨੀ ਤਮਾੜ ਪੈ ਰਹੀ ਹੈ। ਇੰਨੀ ਜ਼ਿਆਦਾ ਧੁੱਪ ਦੇ ਵਿੱਚ ਬਾਹਰ ਨਿਕਲਣ ਨੂੰ ਦਿਲ ਹੀ ਨਹੀਂ ਕਰਦਾ ਬਿਲਕੁਲ ਵੀ। ਸੋ ਪਾਣੀ ਦੇਣਾ ਯਾਰ ਦੋ ਤਿੰਨ ਚੀਜ਼ਾਂ ਨੂੰ, ਲਸਣ ਵੀ ਪੱਟਣਾ ਅੱਜ ਮੈਂ। ਅਤੇ ਪਹਿਲਾਂ ਅਸੀਂ ਦਿੰਦੇ ਹਾਂ ਪਾਣੀ, ਪਾਣੀ ਦੇਣਾ ਹੈ। ਇਹ ਕੌਣ ਹੈ? ਇਹ ਕਿਸਕੀ ਬਾਈਕ ਖੜੀ ਹੈ ਬਾਹਰ? I don't know about that ਕਿਸਕੀ ਹੈ। ਪਹਿਲਾਂ ਕਰਦੇ ਹਾਂ ਪਾਣੀ ਦਾ ਪ੍ਰਬੰਧ। पानी की ज़रूरत तो है। ਸਾਰੇ ਪੇਟੇ।
ਅਮਰੂਦ ਦਾ ਥਲਾ ਬਣਾਣੇ ਦਾ ਇਹ ਪੱਟ ਕੇ ਨਾ ਸਾਰਾ ਅੱਜ ਸ਼ਾਮ ਨੂੰ ਛਾਂ ਕੇ ਵਿੱਚ ਉਰੇ ਥਲਾ ਬਣਾਉਣਾ ਹੈ ਅਮਰੂਦ ਦਾ। ਇਹ ਅਮਰੂਦ ਵੀ ਇੱਕ ਸਾਈਡ ਕੱਢਣਾ ਆਪਾਂ ਨੇ। ਅਤੇ ਅੰਬ ਦਾ ਥਲਾ ਤਾਂ ਬਣ ਨਹੀਂ ਸਕਦਾ ਕਿਉਂਕਿ ਉਹ ਇਸ ਜਗ੍ਹਾ 'ਪਾ ਜਿੱਥੇ ਥਲਾ ਬਣਾਉਣਾ ਪੋਸੀਬਲ ਨਹੀਂ ਹੈਗਾ। ਇਹਨੂੰ ਵੈਸੇ ਹੀ ਪਾਣੀ ਦੇ ਦੇਂਗੇ ਆਪਾਂ ਇਸ ਤਾਈਂ। ਅਤੇ ਜਾਨਵਰਾਂ ਨੇ ਇੱਕ ਤਰ੍ਹਾਂ ਝਾੜ ਕੇ ਨੀਚੇ ਗੇਰਦੀਆਂ ਆਉਂਦੀਆਂ। ਜਾਨਵਰ ਨੁਕਸਾਨ ਬਹੁਤ ਕਰਦੇ ਆ। ਪੰਛੀ ਹੋ ਗਏ, ਕਾਟੋਂ ਹੋ ਗਈਆਂ, ਇਹ ਤੋੜ ਤੋੜ ਕੇ ਨੀਚੇ ਗਿਰੀ ਪਈਆਂ ਬਹੁਤ ਸਾਰੀਆਂ, ਥੋੜ੍ਹੀ ਬਹੁਤੀਆਂ ਨਹੀਂ। ਰਵਜੋਤ ਹੋ ਗਿਆ ਤਿੰਨ ਮਹੀਨੇ ਦਾ। garmi ਕੇ ਵਿੱਚ ਬੁਰਾ ਹਾਲ ਹੈ ਅੱਜ। ਸੋ ਰਿਹਾ ਪ੍ਰਧਾਨ, ਫਿਰ ਤੇ ਫੋਟੋ ਖਿੱਚਣੀ ਹੈ। ਹਰਵੀਨ ਕੇ ਫਰੈਂਡ ਨਾ, ਰਵਜੋਤ ਕੇ ਫਰੈਂਡ नहीं, रवजोत के फ्रेंड है। हैं, ये कौन है भाई?
ਉਹ ਤਾਂ ਮੇਰੇ ਕਿਉਂ ਬੜਾ।
रवजोत की मम्मा ने कहा कि भाई तीन महीने हो गए, इसकी फ़ोटो खींचनी है, पर वो सो गया प्रधान। जब उठेगा फिर खींचेंगे। जिन्ना कैप्चर होया कर लिया अपन ने, ते जदों उठेगा उसके बाद फोटो खिंच लेंगे, थोड़ा बहुत होर शूट हो जाएगा। ਲਾਈਟ ਹੀ ਨਹੀਂ ਹੈਗੀ ਉਰੇ ਤਾਂ, ਬੈਠਣ ਨੂੰ ਦਿਲ ਨਹੀਂ ਕਰ ਰਿਹਾ। ਭੱਠੀ ਬਣੀ ਪਈ ਹੈ ਇੱਕਦਮ, ਜਿਸਨੂੰ ਕਹਿੰਦੇ ਹੁੰਦੇ ਭੱਠੀ, ਭੱਠੀ ਤਪ ਰਹੀ ਹੈ, ਉਹ ਚੀਜ਼ ਹੋਇਆ ਪਿਆ। ਲਾਈਟ ਆ ਜਾਂਦੀ, ਥੋੜ੍ਹਾ ਬਹੁਤਾ ਠੰਡਾ ਹੋ ਜਾਂਦਾ, ਇਹ ਚੱਲ ਜਾਂਦਾ ਮਾਸ਼ੇ। ਚਲੋ। ਹੈਲੋ ਰਵਜੋਤ, ਹੈਲੋ ਰਵਜੋਤ ਕਾ ਅੱਜ ਹੈਗਾ ਤੀਸਰਾ ਮੰਥ ਕੰਪਲੀਟ ਹੈ। ਚੂ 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 ਚੂਚਰੀ, अरे क्या कर रही चाहिए का कुछ चुई चुई कर रहा था हैं। आपका इसके बारे में क्या कहना चाहोगे आप?
ਉਹ ਤਾਂ ਚੁੱਪ ਕਰ ਮੈਂ।
बताइए, आप बताइए, आप इसके बारे।
ਚੱਲ ਭਰਾ, ਮੈਂ ਸਮਾਨ ਚੱਕਾਂ।
<laughs> ਬਾਹਰ ਹਨੇਰਾ ਹੋ ਚੁੱਕਿਆ ਪੂਰਾ, ਅੱਜ ਕੇ ਦਿਨ ਕਾ ਐਂਡ ਹੋ ਰਿਹਾ ਹੈ ਤੇ ਕੰਮਕਾਰ ਸਾਰਾ ਖਤਮ ਹੋ ਗਿਆ ਸੀਗਾ। ਟਾਈਮ ਸਾਢੇ ਅੱਠ ਹੋ ਰਹੇ ਹੈ। ਫਿਰ ਅਬਾਊਟ ਸਿਸਟਮ ਨੂੰ ਕਰ ਰਿਹਾ ਸ਼ਟ ਡਾਊਨ ਤੇ ਅੱਜ ਦੇ ਦਿਨ ਦਾ ਐਂਡ ਹੋ ਰਿਹਾ ਉਰੇ। ਮਿਲਦੇ ਹਾਂ ਕੱਲ੍ਹ ਨੂੰ ਇੱਕ ਹੋਰ ਵੀ ਵਧੀਆ ਵੀਡੀਓ ਦੇ ਨਾਲ। ਤੇ ਮੌਸਮ ਪੂਰਾ ਠੰਡਾ ਬਣਿਆ ਹੋਇਆ ਐਨ ਸ਼ਾਂਤੀ ਹੈ ਕਿੰਨੀ ਮਾਹੌਲ ਦੇ ਵਿੱਚ, ਪੂਰੀ ਸ਼ਾਂਤੀ। ਬਸ ਬਾਹਰ ਖੜਕਾ ਸੁਣ ਰਿਹਾ ਖੇਤਾਂ ਦੇ ਵਿੱਚ ਕਬਾਈਨ ਜਾਂ ਤੂੜੀ ਬਣਾਉਣ ਵਾਲੇ ਰੀਪਰਾਂ ਦਾ। ਬਾਕੀ ਮੌਸਮ ਪੂਰਾ ਸ਼ਾਂਤ ਹੈ, ਠੰਡਾ ਚਿਲਡ। ਚਲੋ ਜੀ, ਸ਼ਟ ਕਰਨਾ ਹੁਣ ਆਫਿਸ। ਹਾਂ ਵੀ, bye bye, see you later. ਕੱਲ੍ਹ ਨੂੰ ਮਿਲਾਂਗੇ ਪਾਰਟੀ ਦੇ ਵਿੱਚ।
ਠੀਕ ਹੈ, ਕੰਮ ਨਿਬੜਿਆ ਜਾਗਾ ਹੋਰ ਜਿਹੜਾ ਕੰਮ ਪਿਆ।